ਖੰਨਾ ਪੁਲਿਸ ਵੱਲੋਂ ਹਥਿਆਰਾਂ ਦੀ ਨੋਕ ਤੇ ਬੈਂਕ ਲੁੱਟਣ ਵਾਲੇ ਗਰੋਹ ਨੂੰ ਸਿਰਫ ਅਠਤਾਲੀ ਘੰਟਿਆਂ ਦੇ ਵਿੱਚ ਕਾਬੂ ਕੀਤਾ ਗਿਆ, ਜਿਨ੍ਹਾਂ ਤੋਂ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਸਮੇਤ ਵਹੀਕਲ ਕੀਤੇ ਗਏ ਬਰਾਮਦ। ਖੰਨਾ ਪੁਲਿਸ ਨੂੰ ਅੱਜ ਉਸ ਵੇਲੇ ਵੱਡੀ ਸਫਲਤਾ ਹਾਸਲ ਹੋਈ, ਜਦੋਂ ਸਿਰਫ ਅਠਤਾਲੀ ਘੰਟੇ ਪਹਿਲਾਂ ਖੰਨਾ ਦੇ ਨਜ਼ਦੀਕੀ ਪਿੰਡ ਬਗਲੀ ਕਲਾਂ, ਥਾਣਾ ਸਮਰਾਲਾ ਦੇ ਪੰਜਾਬ ਐਂਡ ਸਿੰਧ ਬੈਂਕ ਵਿੱਚ ਤਿੰਨ ਨੌਜਵਾਨ ਵਿਅਕਤੀਆਂ ਵੱਲੋਂ ਅਸਲੇ ਦੀ ਨੋਕ ਤੇ ਬੈਂਕ ਵਿੱਚੋਂ ਪੰਦਰਾਂ ਲੱਖ ਬਾਨਵੇਂ ਹਜ਼ਾਰ ਪੰਜ ਸੌ ਰੁਪਏ ਉਡਾਏ ਗਏ। ਉਸ ਤੋਂ ਬਾਅਦ ਐਸਐਸਪੀ ਅਮਨੀਤ ਕੌਂਡਲ ਦੀ ਰਹਿਨੁਮਾਈ ਹੇਠ ਪੁਲਿਸ ਪਾਰਟੀ ਦੀਆਂ ਅਲੱਗ-ਅਲੱਗ ਟੀਮਾਂ ਬਣਾ ਕੇ ਕਰੀਬ ਸੌ ਕਿਲੋਮੀਟਰ ਦੇ ਏਰੀਏ ਵਿੱਚ ਪੈਂਦੇ ਸੀਸੀਟੀਵੀ ਕੈਮਰਿਆਂ ਨੂੰ ਖੰਗਾਲਿਆ ਗਿਆ, ਜਿਸ ਵਿੱਚ ਵਾਰਦਾਤ ਦੌਰਾਨ ਵਰਤਿਆ ਗਿਆ ਮੋਟਰਸਾਈਕਲ ਲੁਧਿਆਣਾ ਸ਼ਹਿਰ ਵਿੱਚੋਂ ਬਰਾਮਦ ਹੋਇਆ। ਤਫਤੀਸ਼ ਦੌਰਾਨ ਇਹ ਗੱਲ ਸਾਹਮਣੇ ਆਈ ਕਿ ਦੋਸ਼ੀਆਂ ਵੱਲੋਂ ਵਾਰਦਾਤ ਸਮੇਂ ਵਰਤਿਆ ਗਿਆ ਮੋਟਰਸਾਈਕਲ ਲੁਧਿਆਣਾ ਸ਼ਹਿਰ ਵਿੱਚ ਛੱਡਣ ਤੋਂ ਬਾਅਦ ਜਲੰਧਰ ਤੋਂ ਇਹਨਾਂ ਨੌਜਵਾਨਾਂ ਨੇ ਇੱਕ ਆਡੀ ਕਾਰ ਖਰੀਦ ਕੇ ਉਸ ਕਾਰ ਵਿੱਚ ਇਹ ਫਰਾਰ ਹੋ ਗਏ। ਖੰਨਾ ਪੁਲਿਸ ਦੀਆਂ ਟੀਮਾਂ ਅਤੇ ਏਜੀਟੀਐਫ ਪੰਜਾਬ ਦੀ ਟੀਮ ਦੇ ਸਹਿਯੋਗ ਦੇ ਨਾਲ ਬੈਕਵਰਡ ਅਤੇ ਫਾਰਵਰਡ ਲਿੰਕਾਂ ਨੂੰ ਖੰਗਾਲਦੇ ਹੋਏ ਅਠਤਾਲੀ ਘੰਟਿਆਂ ਦੇ ਵਿੱਚ ਇਹਨਾਂ ਦੋਸ਼ੀਆਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ ਅਤੇ ਇਹਨਾਂ ਪਾਸੋਂ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਕੈਸ਼ ਬਰਾਮਦ ਕਰਕੇ ਆਡੀ ਕਾਰ ਬਰਾਮਦ ਕਰ ਲਈ ਗਈ ਹੈ ਅਤੇ ਬਣਦੀ ਕਾਰਵਾਈ ਕੀਤੀ ਜਾ ਰਹੀ ਹੈ।
ਅਮ ਮਾਨਯੋਗ ਐਸਐਸਪੀ ਖੰਨਾ ਅ, ਸ਼੍ਰੀਮਤੀ ਅਮਨੀਤ ਕੌਂਡਲ ਜੀ ਦੀ ਲੀਡਰਸ਼ਿਪ ਅੰਡਰ ਖੰਨਾ ਪੁਲਿਸ ਜਿਹੜੀ ਰੈਗੂਲਰ ਹੀ ਸਮਾਜ ਵਿਰੋਧੀ ਅਨਸਰਾਂ ਤੇ ਸਖਤ ਕਾਰਵਾਈ ਕਰਦੀ ਰਹੀ ਹੈ। ਇਸੇ ਲੜੀ ਦੇ ਵਿੱਚ ਖੰਨਾ ਪੁਲਿਸ ਨੂੰ ਇੱਕ ਕੱਲ੍ਹ ਵੱਡੀ ਕਾਮਯਾਬੀ ਮਿਲੀ, ਜਦੋਂ ਪਿਛਲੇ ਦਿਨੀਂ ਗਿਆਰਾਂ ਤਰੀਕ ਨੂੰ, ਗਿਆਰਾਂ ਜੂਨ ਨੂੰ ਅ, ਬਗਲੀ ਕਲਾਂ ਪਿੰਡ ਦੇ ਵਿੱਚ ਥਾਣਾ ਸਮਰਾਲਾ ਦੇ ਏਰੀਆ ਦੇ ਵਿੱਚ ਇੱਕ ਲੁੱਟ ਹੋਈ ਸੀ, ਜਿਹਦੇ ਵਿੱਚ ਤਿੰਨ ਨਕਾਬਪੋਸ਼ ਲੁਟੇਰਿਆਂ ਨੇ ਬੈਂਕ ਦੀ ਪੰਜਾਬ ਐਂਡ ਸਿੰਧ ਬੈਂਕ the branch ਦੇ ਵਿੱਚ ਆ ਕੇ ਕਰੀਬ ਪੰਦਰਾਂ ਲੱਖ ਰੁਪਇਆ ਬੈਂਕ ਤੋਂ ਲੁੱਟ ਕੇ ਲੈ ਗਏ ਸੀ। ਇਸੇ ਅ, ਜਿਹੜੀ ਇਸ ਵਾਰਦਾਤ ਦੀ ਇਨਫੋਰਮੇਸ਼ਨ ਮਿਲਣ ਤੇ ਸਾਡੇ ਖੰਨਾ ਪੁਲਿਸ ਦੇ ਸੀਨੀਅਰ ਅਧਿਕਾਰੀ ਐਸਐਸਪੀ ਸਾਹਿਬ ਤੇ ਸਾਰੀਆਂ ਸਾਡੇ ਥਾਣੇ ਦੀਆਂ ਟੀਮਾਂ ਉੱਥੇ ਪਹੁੰਚੀਆਂ ਤੇ ਇਸ ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਇਮੀਡੀਏਟਲੀ ਇੱਕ ਸੌ ਛੱਬੀ ਨੰਬਰ ਮੁਕੱਦਮਾ ਤਿੰਨ ਸੌ ਬਾਨਵੇਂ, ਤਿੰਨ ਸੌ ਸਤਾਨਵੇਂ ਤੇ ਪੱਚੀ ਆਰਮਜ਼ ਐਕਟ ਦੇ ਵਿੱਚ ਅ, ਥਾਣਾ ਸਮਰਾਲਾ ਵਿੱਚ ਦਰਜ ਕੀਤਾ ਗਿਆ ਸੀ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਵੱਖਰੀਆਂ ਵੱਖਰੀਆਂ ਟੀਮਾਂ, ਐਸਐਚਓ ਸਮਰਾਲਾ, ਐਸਐਚਓ ਮਾਛੀਵਾੜਾ, ਐਸਐਚਓ ਦੁਰਾਹਾ, ਇੰਚਾਰਜ ਸੀਆਈਏ ਸਮਾਣਾ ਤੇ ਟੈਕਨੀਕਲ ਸੈੱਲ ਦੀਆਂ ਜਿਹੜੀਆਂ ਅਲੱਗ-ਅਲੱਗ ਟੀਮਾਂ ਬਣਾਈਆਂ ਗਈਆਂ ਇਸ ਮੁਕੱਦਮੇ ਨੂੰ ਟ੍ਰੇਸ ਕਰਨ ਲਈ। ਸਾਡੀ ਟੀਮਾਂ ਵੱਲੋਂ ਟੈਕਨੀਕਲ ਤੇ ਸਾਇੰਟੀਫਿਕ ਤਰੀਕੇ ਨਾਲ ਜਿਹੜੀ ਇਹਦੀ ਤਫਤੀਸ਼ ਕਰਦੇ ਹੋਏ ਕਰੀਬ ਸੌ ਕਿਲੋਮੀਟਰ ਦੀ ਸੀਸੀਟੀਵੀ ਫੁਟੇਜ ਖੰਗਾਲੀ ਗਈ। ਇਹਨਾਂ ਸੀਸੀਟੀਵੀ ਫੁਟੇਜਾਂ ਦੀ ਅ, ਤੋਂ ਲੀਡ ਲੈ ਕੇ ਸਾਡੀ ਟੀਮਾਂ ਵੱਲੋਂ ਬਾਰਾਂ ਤਰੀਕ ਨੂੰ ਮੁਕੱਦਮਾ ਦਰਜ ਹੋਣ ਦੇ ਤੇ ਘਟਨਾ ਦੇ ਚੌਵੀ ਘੰਟਿਆਂ ਦੇ ਵਿੱਚ ਵਿੱਚ ਜਿਹੜਾ ਵਾਰਦਾਤ ਦੇ ਵਿੱਚ ਵਰਤਿਆ ਹੋਇਆ ਮੋਟਰਸਾਈਕਲ, ਸਪਲੈਂਡਰ ਮੋਟਰਸਾਈਕਲ ਸਿਲਵਰ ਰੰਗ ਦਾ, ਉਹ ਲੁਧਿਆਣਾ ਸ਼ਹਿਰ ਦੇ ਵਿੱਚੋਂ ਲਵਾਰਸ ਹਾਲਤ ਦੇ ਵਿੱਚ ਅਸੀਂ ਟਰੇਸ ਕਰ ਲਿਆ ਸੀ ਤੇ ਉੱਥੋਂ ਅਸੀਂ ਕਬਜ਼ੇ ਦੇ ਵਿੱਚ ਲੈ ਲਿਆ ਸੀ। ਉਸ ਅ, ਮੋਟਰਸਾਈਕਲ ਦੀ ਰਿਕਵਰੀ ਹੋਣ ਤੋਂ ਬਾਅਦ ਅ, ਖੰਨਾ ਪੁਲਿਸ ਤੇ ਏਜੀਟੀਐਫ ਪੰਜਾਬ, ਜਿਹੜੀ ਐਂਟੀ ਗੈਂਗਸਟਰ ਟਾਸਕ ਫੋਰਸ ਹੈ ਪੰਜਾਬ ਦੀ, ਇਹ ਦੋਨਾਂ ਦੀ ਟੀਮਾਂ ਨੂੰ ਜਿਹੜੀ ਇੱਕ ਕੁਛ ਕਰੂਸ਼ੀਅਲ ਲੀਡਸ ਮਿਲੀਆਂ, ਉਹਦੇ ਬੇਸ ਤੇ ਕੱਲ੍ਹ ਦੁਪਹਿਰੇ ਖੰਨਾ ਪੁਲਿਸ ਦੀ ਟੀਮ ਵੱਲੋਂ ਥਾਣਾ ਅਜਨਾਲਾ ਤੋਂ ਜਿਹੜੇ ਇਸ ਮੁਕੱਦਮੇ ਦੇ ਤਿੰਨ ਮੁੱਖ ਦੋਸ਼ੀ ਨੇ, ਜਿਨ੍ਹਾਂ ਨੇ ਤਿੰਨਾਂ ਨੇ ਵਾਰਦਾਤ ਕੀਤੀ ਹੈ, ਉਹਨਾਂ ਤਿੰਨਾਂ ਨੂੰ ਅਸੀਂ ਥਾਣਾ ਅਜਨਾਲਾ ਦੇ ਏਰੀਏ ਦੇ ਵਿੱਚੋਂ ਅਰੈਸਟ ਕਰ ਲਿਆ। ਇਹਨਾਂ ਨੂੰ ਅਸ- ਜਿਹੜੇ ਤਿੰਨਾਂ ਦੋਸ਼ੀ, ਇਹਨਾਂ ਦੇ ਨਾਮ ਹੈਗੇ ਨੇ ਅੰਮ੍ਰਿਤਪਾਲ ਸਿੰਘ, ਗੁਰਮੇਨ ਸਿੰਘ ਤੇ ਜਗਦੀਸ਼ ਸਿੰਘ। ਇਹ ਤਿੰਨੋਂ ਹੀ ਥਾਣਾ ਅਜਨਾਲਾ ਦੇ ਰਹਿਣ ਵਾਲੇ ਨੇ ਤੇ ਇਹ ਵਾਰਦਾਤ ਕਰਕੇ ਗਿਆਰਾਂ ਤਰੀਕ ਨੂੰ ਜਦੋਂ ਇਹ ਵਾਰਦਾਤ ਕਰਕੇ ਕੈਸ਼ ਲੁੱਟਣ ਤੋਂ ਬਾਅਦ, ਉਸ ਤੋਂ ਬਾਅਦ ਇਹ ਲੁਧਿਆਣਾ ਮੋਟਰਸਾਈਕਲ ਛੱਡ ਗਏ ਤੇ ਦੋ ਅ, ਦੋ ਜਾਣੇ ਅਲੱਗ ਤੇ ਇੱਕ ਜਾਣਾ ਬੱਸ ਦੇ ਵਿੱਚ, ਤਿੰਨੋਂ ਜਾਣੇ ਇਕੱਠੇ ਜਲੰਧਰ ਗਏ। ਜਲੰਧਰ ਤੋਂ ਇਹਨਾਂ ਨੇ ਇਸੇ ਵਾਰਦਾਤ 'ਚ ਲੁੱਟੇ ਹੋਏ ਪੈਸਿਆਂ ਦੇ ਵਿੱਚੋਂ ਪੰਜ ਲੱਖ ਰੁਪਏ ਦੀ ਆਡੀ ਕਾਰ ਖਰੀਦੀ ਪੁਰਾਣੀ। ਉਹ ਆਡੀ ਕਾਰ ਦੇ ਵਿੱਚ ਇਹ ਅੰਮ੍ਰਿਤਸਰ ਗਏ ਤੇ ਅੰਮ੍ਰਿਤਸਰ ਜਾ ਕੇ ਹੋਟਲ ਦੇ ਵਿੱਚ ਸਟੇ ਕੀਤਾ ਇਹਨਾਂ ਨੇ ਤੇ ਉਸ ਤੋਂ ਬਾਅਦ ਇਹ ਆਪਣੇ ਆਪਣੇ ਘਰੇ ਚਲੇ ਗਏ। ਕੱਲ੍ਹ ਸਾਡੇ ਅ, ਸਾਡੀ ਟੀਮ ਵੱਲੋਂ, ਖੰਨਾ ਪੁਲਿਸ ਦੀ ਟੀਮ ਵੱਲੋਂ ਏਜੀਟੀਐਫ ਤੇ ਅੰਮ੍ਰਿਤਸਰ ਦਿਹਾਤੀ ਅ, ਜ਼ਿਲ੍ਹੇ ਦੀ ਫੋਰਸ ਦੇ ਨਾਲ ਮਿਲ ਕੇ ਤਿੰਨਾਂ ਨੂੰ ਕਾਬੂ ਕੀਤਾ ਗਿਆ ਤੇ ਇਹਨਾਂ ਤਿੰਨਾਂ ਤੋਂ ਸਾਨੂੰ ਹੁਣ ਤੱਕ ਅੱਠ ਲੱਖ ਪਝੱਤਰ ਹਜ਼ਾਰ ਰੁਪਇਆ ਜਿਹੜਾ ਲੁੱਟਿਆ ਹੋਇਆ ਸੀ ਵਾਰਦਾਤ ਦੇ ਵਿੱਚ, ਉਹ ਅਸੀਂ ਰਿਕਵਰ ਕਰ ਲਿਆ ਹੈ। ਪੰਜ ਲੱਖ ਦੀ ਇਹਨਾਂ ਨੇ ਆਡੀ ਕਾਰ ਖਰੀਦ ਲਈ ਸੀ ਤੇ ਬਾਕੀ ਜਿਹੜਾ ਕੈਸ਼ ਹੈ, ਉਹਦੀ ਰਿਕਵਰੀ ਲਈ ਸਾਡੀ ਤਫਤੀਸ਼ ਜਾਰੀ ਹੈ। ਜਿਹੜੀ ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕਤੀ ਜਿਹੜੇ ਹੈਗੇ ਨੇ, ਇਹਨਾਂ ਕੋਲ ਅ, ਮਹੀਨੇ ਤੋਂ ਦੋ ਵੈਪਨ ਸੀਗੇ ਤੇ ਇਹਨਾਂ ਵੈਪਨਾਂ ਦੇ ਨਾਲ ਇਹਨਾਂ ਨੇ ਖੰਨਾ ਤੋਂ ਬਿਨਾਂ ਖੰਨਾ ਤੋਂ ਪਹਿਲਾਂ ਤਿੰਨ ਪੈਟਰੋਲ ਪੰਪ ਦੇ ਵਿੱਚ ਲੁੱਟ ਦੀ ਵਾਰਦਾਤਾਂ ਕੀਤੀਆਂ ਨੇ। ਪਿਛਲੇ ਮਹੀਨੇ ਵੀਹ ਮਈ ਨੂੰ ਇਹਨਾਂ ਨੇ ਅ, ਥਾਣਾ ਫਿਲੌਰ ਦੇ ਏਰੀਏ ਦੇ ਵਿੱਚ ਦੋ ਪੈਟਰੋਲ ਪੰਪ ਲੁੱਟੇ ਸੀਗੇ ਤੇ ਦਸ ਜੂਨ ਨੂੰ ਵਾਰਦਾ ਅ, ਖੰਨਾ ਦੀ ਜਿਹੜੀ ਬਗਲੀ ਕਲਾਂ ਬ੍ਰਾਂਚ ਦੀ ਲੁੱਟ ਦੀ ਵਾਰਦਾਤ ਤੋਂ ਇੱਕ ਦਿਨ ਪਹਿਲਾਂ ਇਹਨਾਂ ਨੇ ਅ, ਥਾਣਾ ਆਦਮਪੁਰ ਜਲੰਧਰ ਦਿਹਾਤੀ ਦੇ ਵਿੱਚ ਵੀ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਪੈਟਰੋਲ ਪੰਪ ਤੇ। ਇਹ ਦੋਨਾਂ ਮਸਲਿਆਂ ਦੇ ਵਿੱਚ ਜਿਹੜੀਆਂ ਵੱਖਰੀਆਂ ਵੱਖਰੀਆਂ ਐਫ ਆਈ ਆਰਾਂ ਦਰਜ ਨੇ ਤੇ ਇਸ ਤੋਂ ਬਿਨਾਂ ਜਿਹੜਾ ਵਾਰਦਾਤ ਦੇ ਵਿੱਚ ਜਿਹੜੀ ਵਰਤੀ ਵਰਤਿਆ ਗਿਆ ਮੋਟਰਸਾਈਕਲ ਹੈ, ਇਹ ਵੀ ਚੋਰੀ ਦਾ ਮੋਟਰਸਾਈਕਲ ਹੈ। ਇਹ ਕਿਹਨੇ ਚੋਰੀ ਕੀਤਾ, ਇਹ ਸਾਡੀ ਅੱਗੇ ਤਫਤੀਸ਼ ਜਾਰੀ ਹੈ। ਹੁਣ ਤੱਕ ਅਸੀਂ ਇਹਨਾਂ ਤੋਂ ਅੱਠ ਲੱਖ ਪਝੱਤਰ ਹਜ਼ਾਰ ਰੁਪਏ ਕੈਸ਼, ਇੱਕ ਆਡੀ ਕਾਰ ਤੇ ਇੱਕ ਜਿਹੜਾ ਵਾਰਦਾਤ ਦੇ ਵਿੱਚ ਮੋਟਰਸਾਈਕਲ ਵਰਤਿਆ, ਉਹ ਅਸੀਂ ਰਿਕਵਰ ਕਰ ਲਿਆ। ਇਸ ਤੋਂ ਬਿਨਾਂ ਇਹ ਤਿੰਨੇ ਜਿਹੜੇ ਵਿਅਕਤੀ ਹੈ, ਇਹਨਾਂ ਨੂੰ ਅਸੀਂ ਅੱਜ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਹਾਸਲ ਕਰ ਲਿਆ। ਹੁਣ ਤੱਕ ਦੀ ਤਫਤੀਸ਼ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਜਿਹੜਾ ਇਸ ਗੈਂਗ ਦਾ ਮੁੱਖ ਜਿਹੜਾ ਸਰਗਨਾ ਹੈ, ਉਹ ਅੰਮ੍ਰਿਤਪਾਲ ਸਿੰਘ ਹੈ। ਇਹ ਵੀ ਅਜਨਾਲੇ ਦਾ ਹੀ ਰਹਿਣ ਵਾਲਾ ਹੈ ਤੇ ਇਹਦੇ ਤੇ ਪਹਿਲਾਂ ਇੱਕ ਸਨੈਚਿੰਗ ਦਾ ਮੁਕੱਦਮਾ, ਖੋਹ ਦਾ ਮੁਕੱਦਮਾ ਰਣਜੀਤ ਐਵਨਿਊ ਅੰਮ੍ਰਿਤਸਰ ਕਮਿਸ਼ਨਰੇਟ ਦੇ ਵਿੱਚ ਦਰਜ ਹੈ। ਉਸ ਤੋਂ ਬਿਨਾਂ ਜਿਹੜਾ ਜਗਦੀਸ਼ ਸਿੰਘ ਹੈ, ਇਹਦੇ ਤੇ ਵੀ ਇੱਕ ਐਨਡੀਪੀਐਸ ਐਕਟ ਦਾ ਅ, ਮਾਨਸਾ ਜ਼ਿਲ੍ਹੇ ਦੇ ਵਿੱਚ, ਸਿਟੀ ਵਨ ਮਾਨਸਾ ਦੇ ਵਿੱਚ ਮੁਕੱਦਮਾ ਦਰਜ ਹੈ ਤੇ ਜਿਹੜਾ ਗੁਰਮੀਤ ਸਿੰਘ ਹੈ, ਇਹਦੇ ਤੇ ਹਲੇ ਤੱਕ ਦੀ ਤਫਤੀਸ਼ ਦੇ ਵਿੱਚ ਇਹ ਸਾਹਮਣੇ ਆਇਆ ਵੀ ਇਹ ਤੇ ਪਹਿਲਾਂ ਕੋਈ ਮੁਕੱਦਮਾ ਦਰਜ ਨਹੀਂ ਹੈਗਾ।
ਜਿਹੜੇ ਵੈਪਨ ਹੈ, ਉਹ ਹਲੇ ਸਾਨੂੰ ਮਿਲੇ ਨਹੀਂ ਹੈ। ਅਸੀਂ ਇਹਨਾਂ ਦਾ ਅੱਜ ਰਿਮਾਂਡ ਲਿਆ, ਕੱਲ੍ਹ ਰਾਤ ਸ਼ਾਮੀ ਅਸੀਂ ਇਹਨਾਂ ਨੂੰ ਅਰੈਸਟ ਕੀਤਾ। ਅਸੀਂ ਹੁਣ ਇਹਨਾਂ ਦਾ ਰਿਮਾਂਡ ਲੈ ਕੇ ਉਹ ਵੈਪਨ ਦੀ ਰਿਕਵਰੀ ਕਰਾਵਾਂਗੇ ਤੇ ਜਿਹੜਾ ਬਾਕੀ ਕੈਸ਼ ਰਹਿ ਗਿਆ, ਉਹ ਰਿਕਵਰ ਕਰਾਵਾਂਗੇ। ਤੇ ਇਸ ਤੋਂ ਬਿਨਾਂ ਜਿਹੜੀਆਂ ਇਹ ਤਿੰਨ ਪੈਟਰੋਲ ਪੰਪਾਂ ਦੀਆਂ ਵਾਰਦਾਤਾਂ ਮੰਨੇ ਨੇ, ਉਹਨਾਂ ਦੇ ਬਾਰੇ ਵੀ, ਉਹਨਾਂ ਤੋਂ ਬਿਨਾਂ ਵੀ ਇਹਨਾਂ ਨੇ ਜੇ ਕੋਈ ਵਾਰਦਾਤਾਂ ਕੀਤੀਆਂ ਨੇ, ਉਹਨਾਂ ਦੇ ਬਾਰੇ ਵੀ ਅਸੀਂ ਡੂੰਘਾਈ ਨਾਲ ਤਫਤੀਸ਼ ਕਰਾਂਗੇ।
ਸਰ, ਜਿੱਦਾਂ ਡੇਢ ਦੋ ਸੌ ਕਿਲੋਮੀਟਰ ਦਾ ਏਰੀਆ, ਬਗਲੀ ਕਲਾਂ ਛੋਟੇ ਜਿਹੇ ਪਿੰਡ ਨੂੰ ਇਹਨਾਂ ਨੇ ਕਿਉਂ ਟਾਰਗੇਟ ਕੀਤਾ ਸੀ? ਇਨਵੈਸਟੀਗੇਸ਼ਨ?
ਜਿਹੜੀ ਸਾਡੀ ਹੁਣ ਤੱਕ ਦੀ ਤਫਤੀਸ਼ 'ਚ ਇਹ ਗੱਲ ਸਾਹਮਣੇ ਆਈ ਹੈ ਕਿ ਇਹ ਵਿਅਕ- ਜਿਹੜੇ ਸੀਗੇ, ਇਹਨਾਂ ਕੋਲ ਡੇਢ ਮਹੀਨੇ ਤੋਂ ਵੈਪਨ ਸੀਗੇ ਦੋ, ਤੇ ਇਹ ਆਪਣਾ ਪਹਿਲਾਂ ਇਹਨਾਂ ਨੇ ਪੈਟਰੋਲ ਪੰਪਾਂ 'ਚ ਵਾਰਦਾਤਾਂ ਕੀ- ਕੀਤੀਆਂ ਤੇ ਉਸ ਤੋਂ ਬਾਅਦ ਇਹਨਾਂ ਦਾ ਦਿਲ ਖੁੱਲ੍ਹ ਗਿਆ ਤੇ ਇਹਨਾਂ ਦਾ ਡਰ ਖਤਮ ਹੋ ਗਿਆ ਤੇ ਇਹਨਾਂ ਨੇ ਉਸ ਦਿਨ ਇਹ ਮਨ ਬਣਾ ਕੇ ਆਏ ਵੀ ਕੋਈ ਗੈਸ ਏਜੰਸੀ, ਕੋਈ ਪੈਟਰੋਲ ਪੰਪ ਜਾਂ ਕੁਛ ਇਸ ਤਰ੍ਹਾਂ ਦਾ ਵੀ ਵੱਡੀ ਵਾਰਦਾਤ ਕਰੀਏ। ਜਦੋਂ ਇਹ ਪੇਂਡੂ ਬ੍ਰਾਂਚ ਦੇ ਵਿੱਚ ਇਹਨਾਂ ਨੂੰ ਇਹ ਲੱਗਿਆ ਕਿ ਇੱਥੇ ਦਿਨ ਅ, ਦੁਪਹਿਰ ਦਾ ਟਾਈਮ ਹੈ, ਸਿਖਰ ਦੁਪਹਿਰ ਹੈ ਤੇ ਇੱਥੇ ਅਸੀਂ ਆਰਾਮ ਨਾਲ ਲੁੱਟ ਨੂੰ ਅੰਜਾਮ ਦੇ ਸਕਦੇ ਹਾਂ, ਇਸ ਕਰਕੇ ਤੇ ਨਾ ਹੀ ਅਸੀਂ ਇੱਥੇ ਫੜੇ ਜਾਵਾਂਗੇ, ਬਹੁਤ ਦੂਰ ਤੋਂ ਆਏ ਹਾਂ। ਜਦੋਂ ਇਹਨਾਂ ਦੇ ਹੱਥ ਵੱਡੀ ਖੇਪ ਲੱਗ ਗਈ ਹੈ ਕੈਸ਼ ਦੀ, ਪੰਦਰਾਂ ਲੱਖ ਰੁਪਇਆ ਕਰੀਬ, ਇਹਨਾਂ ਨੂੰ ਪੰਦਰਾਂ ਲੱਖ ਬਾਨਵੇਂ ਹਜ਼ਾਰ ਉੱਥੋਂ ਇਹ ਲੁੱਟ ਕੇ ਲੈ ਕੇ ਗਏ ਸੀ। ਉਸ ਤੋਂ ਬਾਅਦ ਇਹ ਤਾਂ ਹੀ ਆਪਣਾ ਮੋਟਰਸਾਈਕਲ ਛੱਡ ਕੇ ਵੀ ਉੱਥੋਂ ਫਰਾਰ ਹੋ ਗਏ।
ਕੋਈ ਰੇਕੀ ਰੂਕੀ ਨਹੀਂ ਕੀਤੀ ਪਹਿਲਾਂ ਇਹਨਾਂ ਨੇ ਬੈਂਕ ਦੀ, ਜਿਵੇਂ ਪਿੰਡਾਂ ਦੇ ਵਿੱਚ ਸੀਗਾ ਬੈਂਕ?
ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਗੱਲ ਸਾਹਮਣੇ ਆਈ ਹੈ ਵੀ ਇਹਨਾਂ ਨੇ ਅੱਧਾ ਘੰਟਾ ਪਹਿਲਾਂ ਹੀ ਰੈਕੀ ਕੀਤੀ ਸੀ ਤੇ ਉਸ ਤੋਂ ਪਹਿਲਾਂ ਇਹਨਾਂ ਦੀ ਕੋਈ ਰੈਕੀ ਇਹਨਾਂ ਨੇ ਨਹੀਂ ਕੀਤੀ। ਫਿਰ ਵੀ ਅਸੀਂ ਇਹਨਾਂ ਦਾ ਪੰਜ ਦਿਨ ਦਾ ਰਿਮਾਂਡ ਲਿਆ। ਅਸੀਂ ਇਹਨਾਂ ਦਾ ਪੂਰੇ ਡੂੰਘਾਈ ਨਾਲ ਤਫਤੀਸ਼ ਕਰਾਂਗੇ ਵੀ ਕਿਸੇ ਹੋਰ ਦਾ ਕੋਈ ਰੋਲ ਤਾਂ ਨਹੀਂ ਹੈ।
ਜਿਸ ਤਰ੍ਹਾਂ ਪਹਿਲਾਂ ਸ਼ੱਕ ਸੀਗਾ ਵੀ ਕੋਈ ਲੋਕਲ ਬੰਦਾ ਵੀ ਹੋ ਸਕਦਾ ਜਾਂ ਕੋਈ ਹੋਰ ਕੋਈ ਬੈਂਕ ਦਾ ਮੁਲਾਜ਼ਮ ਹੋ।
ਨਹੀਂ, ਸਾਡੀ ਹੁਣ ਤੱਕ ਦੀ ਤਫਤੀਸ਼ ਤੋਂ ਕਿਸੇ ਦਾ ਕੋਈ ਰੋਲ ਨਹੀਂ ਸਾਹਮਣੇ ਆਇਆ। ਹੁਣ ਤੱਕ ਦੀ ਤਫਤੀਸ਼ ਤੋਂ ਇਹੀ ਹੈ ਵੀ ਇਹਨਾਂ ਨੇ ਮੌਕਾ ਦੇਖ ਕੇ ਜੇ ਲੱਗਿਆ ਇਹਨਾਂ ਨੂੰ ਕਿ ਇੱਥੇ ਅਸੀਂ ਜੁਰਮ ਕਰਕੇ ਆਪਣਾ ਸਾਨੂੰ ਕੋਈ ਫੜ ਨਹੀਂ ਸਕੂਗਾ, ਇਸ ਕਰਕੇ ਇਹਨਾਂ ਨੇ ਦੇਖ ਕੇ ਉੱਥੇ ਆਪਣਾ ਵਾਰਦਾਤ ਨੂੰ ਅੰਜਾਮ ਦਿੱਤਾ।
ਕਿੰਨੀ ਕਿੰਨੀ ਕੇਜ ਦੇ ਬਣੇ ਜੀ?
ਸਰ, ਟਰੇਸ
ਜਿਹੜੇ ਇਹਨਾਂ ਦੇ ਵਿੱਚ ਜਿਹੜਾ ਮੇਨ ਸਰਗਨਾ ਅੰਮ੍ਰਿਤਪਾਲ, ਉਹ ਸਤਾਈ ਸਾਲ ਹੈ, ਬਾਕੀ ਦੋਨਾਂ ਦੀ ਉਮਰ ਇੱਕੀ ਤੇ ਬਾਈ ਸਾਲ ਹੈ। ਇਹ ਯੰਗ ਲੜਕੇ ਨੇ ਸਾਰੇ।
ਕਿੰਨੀ ਫੋਰਸ ਲਾਉਣੀ ਪਈ ਟਰੇਸ ਕਰਨ ਲਈ?
ਸਾਡੇ ਇਹਦੇ ਵਿੱਚ ਪੰਜ ਟੀਮਾਂ ਲੱਗੀਆਂ ਹੋਈਆਂ ਸੀਗੀਆਂ, ਡੀਐਸਪੀ ਡੀ, ਡੀਐਸਪੀ ਸਮਰਾਲਾ, ਇਹਨਾਂ ਦੋਨਾਂ ਨੇ ਬਹੁਤ ਵਧੀਆ ਕੰਮ ਕੀਤਾ। ਸਾਡੇ ਇੰਚਾਰਜ ਸੀਆਈਏ, ਸੀਆਈਏ ਦੇ ਸਾਡੀ ਸਾਰੀ ਟੀਮ, ਸਾਡਾ ਥਾਣਾ ਦੋਰਾਹਾ, ਥਾਣਾ ਸਮਰਾਲਾ ਤੇ ਥਾਣਾ ਅ, ਜਿਹੜਾ ਮਾਛੀਵਾੜਾ। ਉਸ ਤੋਂ ਬਿਨਾਂ ਜਿਹੜੇ ਮਾਨਯੋਗ ਐਸਐਸਪੀ ਸਾਹਿਬ ਹੈ, ਉਹਨਾਂ ਨੇ ਕੰਟੀਨਿਊਸ ਇਸ ਕੇਸ ਨੂੰ, ਐਸਐਸਪੀ ਸਾਹਿਬ ਨੇ, ਡੀਆਈ ਸਾਹਿਬ ਨੇ, ਸਾਰਿਆਂ ਨੇ ਮੋਨੀਟਰ ਕੀਤਾ ਤੇ ਸਾਨੂੰ ਇਸ ਤੋਂ ਬਿਨਾਂ ਏਜੀਟੀਐਫ ਪੰਜਾਬ, ਕਾਊਂਟਰ ਇੰਟੈਲੀਜੈਂਸ ਪੰਜਾਬ ਤੇ ਸਾਡੀ ਜਿਹੜੀ ਅੰਮ੍ਰਿਤਸਰ ਦਿਹਾਤੀ ਵੱਲੋਂ ਵੀ ਫੁੱਲ ਕੋਆਪਰੇਸ਼ਨ ਮਿਲਿਆ, ਕਿਉਂਕਿ ਸਟੇਟ ਲੈਵਲ ਦਾ ਇੱਕ ਮੁੱਦਾ ਸੀਗਾ ਜਿਹੜਾ ਜਿਹਨੂੰ ਹੱਲ ਕਰਨਾ ਬਹੁਤ ਜ਼ਰੂਰੀ ਸੀਗਾ। ਇਸ ਕਰਕੇ ਸਾਰਿਆਂ ਦੇ ਐਫਰਟ ਨਾਲ, ਟੀਮ ਵਰਕ ਨਾਲ ਅਸੀਂ ਇਹ ਕੇਸ ਜਲਦੀ ਸੋਲਵ ਕਰ ਲਿਆ।
ਪੂਰੀ ਟੀਮ ਦੀ ਪ੍ਰਮੋਸ਼ਨ ਲਈ ਕਿਸ ਤਰ੍ਹਾਂ ਰਿਕਮੈਂਡੇਸ਼ਨ ਹੋਣਗੇ?
ਦੇਖੋ, ਇਹ ਮਾਨਯੋਗ ਐਸਐਸਪੀ ਸਾਹਿਬ, ਡੀਜੀ ਸਾਹਿਬ ਨਾਲ ਗੱਲ ਕਰਕੇ ਜਿਵੇਂ ਵੀ ਹੋਇਆ, ਉਹਨਾਂ ਨੂੰ ਸਾਰਿਆਂ ਨੂੰ ਬਣਦਾ ਇਨਾਮ ਦਿੱਤਾ ਜਾਊਗਾ। ਪਹਿਲਾਂ ਵੀ ਜਿਹੜਾ ਖੰਨਾ ਜ਼ਿਲ੍ਹਾ ਹੈ, ਇਹਨੇ ਖੰਨਾ ਜ਼ਿਲ੍ਹਾ ਅਵਾਰਡਾਂ ਦੇ ਵਿੱਚ ਮੋਹਰੀ ਰਿਹਾ ਤੇ ਮਾਨਯੋਗ ਐਸਐਸਪੀ ਸਾਹਿਬ ਨੇ ਖੰਨੇ ਦੇ ਹਰ ਇੱਕ ਮੁਲਾਜ਼ਮ ਨੂੰ, ਉਹਨੇ ਜਿਹੜੀ ਵੀ ਉਹਨੇ ਕੋਈ ਵਧੀਆ ਕਾਰਗੁਜ਼ਾਰੀ ਕੀਤੀ ਹੈ, ਸਮੇਂ-ਸਮੇਂ ਤੇ ਉਹਨਾਂ ਨੂੰ ਅਵਾਰਡ ਮਿਲਦੇ ਰਹੇ ਨੇ। ਪਰ ਸਾਡੇ ਲਈ ਇਹ ਬਹੁਤ ਵੱਡੀ ਗੱਲ ਹੈ ਕਿ ਅਸੀਂ ਅਠਤਾਲੀ ਘੰਟੇ ਦੇ ਵਿੱਚ ਐਡਾ ਵੱਡਾ ਜਿਹੜਾ ਕੇਸ ਹੈ, ਅਠਤਾਲੀ ਘੰਟੇ ਦੇ ਵਿੱਚ ਵਿੱਚ ਹੀ ਟਰੇਸ ਕਰ ਲਿਆ।